ਸੱਚੇ ਪਾਤਸ਼ਾਹ ਦੇ ਨਾ ਬਾਣੀ ਦੇ ਵਿੱਚ ਬਚਨ ਨੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਦਾਸ ਦੀ ਕੋਈ ਆਪਣੀ ਏਡੀ ਵੱਡੀ ਹੈਸੀਅਤ ਨਹੀਂ, ਇੱਕ ਆਮ ਸਿੱਖ ਪਰਿਵਾਰ ਚੋਂ ਆ। ਇਹ ਜਿਹਨੂੰ ਆਪਾਂ ਕਹਿੰਦੇ ਪਾਤਸ਼ਾਹ ਦੀ ਕਲਾ ਵਰਤਣੀ, ਕਲਾ ਵਾਪਰਨੀ, ਇਹ ਪਾਤਸ਼ਾਹ ਦੀ ਅੱਜ ਕਲਾ ਹੀ ਆ ਕਿ ਪਾਤਸ਼ਾਹ ਨੇ ਆਪਣੇ ਦਰ ਘਰ ਦੇ ਸੇਵਾਦਾਰੀ ਇਸ ਨਿਮਾਣੇ ਸੇਵਕ ਨੂੰ ਬਖਸ਼ੀ।
ਨਿਹੰਗ ਸਿੰਘ ਵੱਲੋਂ ਅ, ਨਿਹੰਗ ਸਿੰਘਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਜੀ, ਇਹ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਜਿਹੜੇ ਸਾਡੇ ਦਲ ਪੰਥ ਆ, ਇਹ ਪੰਥ ਦੇ ਬਹੁਤ ਪੁਰਾਣੀਆਂ ਸਾਡੀਆਂ ਮਹਾਨ ਸੰਸਥਾਵਾਂ ਵਾ ਔਰ ਸਾਰੇ ਹੀ ਸਾਡੇ ਜਿਹੜੇ ਦਲ ਪੰਥ ਆ ਜਾਂ ਨਿਹੰਗ ਸਿੰਘ ਆ, ਇਹ ਬਹੁਤ ਸਤਿਕਾਰਯੋਗ ਆ ਔਰ ਮੈਂ ਸਮਝਦਾ ਵਾਂ ਕਿ ਕੋਈ ਇਹ ਵੱਡੀ ਗੱਲ ਨਹੀਂ ਆ।
ਤੁਸੀਂ ਬੇਨਤੀ ਕਰਨਾ
ਗੁਰੂ ਪਾਤਸ਼ਾਹ ਨੇ ਬਾਣੀ ਚ ਆਖਿਆ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ।
ਸਿੰਘ ਸਾਹਿਬ, ਜੋ ਇਸ ਵੇਲੇ ਵਖਰੇਵੇਂ ਨਜ਼ਰ ਆ ਰਹੇ ਜੀ, ਉਹ ਕਿੱਡੀ ਵੱਡੀ, ਸਿੰਘ ਸਾਹਿਬ,
ਇਹ ਇਤਿਹਾਸ 'ਚ ਪਹਿਲੀ ਵਾਰੀ ਵਾਪਰ ਰਿਹਾ ਜੀ ਕਿ ਦੇਰ ਰਾਤ ਨੂੰ ਹਨੇਰੇ ਦੇ ਵਿੱਚ ਜਥੇਦਾਰ ਦੀ ਤਾਜਪੋਸ਼ੀ ਹੁੰਦੀ ਪਈ ਹੈ।
ਜਿਹਨੂੰ ਤੁਸੀਂ ਹਨੇਰਾ ਕਹਿੰਦੇ ਹੋ, ਉਹਨੂੰ ਬਾਣੀ ਕਹਿੰਦੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਪਰ ਨਾ ਤਾਂ ਉੱਥੇ ਪੰਥ ਸੀ, ਨਾ ਗੁਰੂ ਗ੍ਰੰਥ ਸਾਹਿਬ ਸੀਗਾ।
ਉਸ ਵੇਲੇ ਪੰਜ ਸਿੰਘ ਵੀ ਸੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੀ, ਔਰ ਉਥੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦੀ ਹਾਜ਼ਰੀ ਦੇ ਵਿੱਚ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹ ਨਿਮਾਣੇ ਸੇਵਕ ਨੂੰ ਸੇਵਾ ਦਾ ਜਿਹੜਾ ਬਲ ਉਹ ਬਖਸ਼ਿਆ।
ਦੋ ਦਸੰਬਰ ਵਾਲੇ ਫੈਸਲੇ, ਦੋ ਦੋ ਫ- ਦੋ ਦਸੰਬਰ ਵਾਲੇ ਜਿਹੜੇ
ਸਿੰਘ ਸਾਹਿਬ, ਜੋ ਇਸ ਵੇਲੇ ਪੰਥ 'ਚ ਵਖਰੇਵੇਂ, ਕਿੱਡੀ ਵੱਡੀ ਚੁਣੌਤੀ ਹੈ ਜੀ। ਏਕਤਾ ਦਾ ਸੁਨੇਹਾ ਦਓਗੇ ਸਿੰਘ ਸਾਹਿਬ?
ਦੋ ਦਸੰਬਰ ਵਾਲੇ ਜਿਹੜੇ ਫੈਸਲੇ ਨੇ ਜਥੇਦਾਰ ਸਾਹਿਬ, ਉਹ ਜਾਰੀ ਰਹਿਣਗੇ?
ਮੈਂ ਮੈਂ ਦੇਖੋ ਜੀ, giani harpreet singh ਜੀ ਬੜੇ ਸਤਿਕਾਰਯੋਗ ਆ, ਉਹ ਸਾਬਕਾ ਸਿੰਘ ਸਾਹਿਬ ਆ, ਤੇ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ, ਕਿਉਂਕਿ ਉਹ ਜੋ ਕੁਛ ਵਾ ਸੱਚ ਸਾਹਮਣੇ ਹੀ ਆ।
ਵਖਰੇਵੇਂ
ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਸੀ ਤੇ ਉੱਥੇ ਗੁਰੂ ਰੂਪ ਜਿਹੜਾ ਪੰਥ ਆ ਉਹ ਵੀ ਪੰਜ ਪਿਆਰਿਆਂ ਦੇ ਰੂਪ ਚ ਸ਼ਾਮਲ ਸੀ।
ਦੋ ਦਸੰਬਰ ਵਾਲੇ ਫੈਸਲੇ ਜਾਰੀ ਰਹਿਣਗੇ ਜੀ?
ਸਾਰੀਆਂ ਸਾਰੀਆਂ ਧਿਰਾਂ ਨੂੰ ਇਕੱਠੇ ਕਰਨਾ ਕਿੱਡੀ ਸਿੰਘ ਸਾਹਿਬ।
ਕੋਈ ਕੋਈ ਉਹਨਾਂ ਦੇ ਵਿੱਚ ਬਦਲਾਅ ਤਾਂ ਨਹੀਂ ਕੀਤਾ ਜਾਏਗਾ ਦੋ ਦਸੰਬਰ ਵਾਲੇ ਫੈਸਲਿਆਂ 'ਚ?
ਦੇਖੋ ਜੀ, ਬਿਲ ਬਿਲਕੁਲ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ।
ਦੋ ਦਸੰਬਰ ਦੇ ਜਿਹੜੇ ਫੈਸਲੇ ਨੇ, ਉਹਨਾਂ ਨੂੰ ਕਿੱਦਾਂ ਵੇਖੋਗੇ?
ਉਹ ਕਿੱਦਾਂ ਦੇਖਣੇ ਜੀ, shri akal takht sahib ਤੋਂ ਉਹ ਜਾਰੀ ਹੋਏ ਆ, ਤੇ ਜਿਹੜੇ shri akal takht sahib ਤੋਂ ਜਾਰੀ ਹੋਏ, ਜਿਹੜਾ shri akal takht sahib ਦਾ ਨੁਮਾਇੰਦਾ ਵਾ, ਉਹ ਅਕਾਲ ਤਖਤ ਸਾਹਿਬ ਤੋਂ ਨਿਕਲੇ ਹੋਏ ਹੁਕਮਨਾਮਿਆਂ ਦੇ ਪਾਲਣਾ ਹੀ ਕਰੂਗਾ ਤੇ ਉਲਟ ਥੋੜਾ ਜਾਊਗਾ।
ਕੋਈ ਕੋਈ ਬਦਲਿਆ ਤਾਂ ਨਹੀਂ ਜਾਏਗਾ ਫੈਸਲਾ ਜੀ?
ਪਰ ਸਵੇਰੇ ਤੁਸੀਂ ਕਿਹਾ ਸੀ ਨਾ ਕਿ ਪੰਜ ਮੈਂਬਰੀ ਕਮੇਟੀ ਵਾਲੇ ਮਾਮਲੇ ਤੇ ਪੁਨਰ ਸਮੀਖਿਆ ਹੋ ਸਕਦੀ ਹੈ।
ਦੇਖੋ, ਹਰ ਗੱਲ ਦਾ ਨਾ ਜਿਹੜਾ ਹੱਲ ਹੁੰਦਾ ਔਰ ਗੁਰਮਤਿ ਦੀ ਇੱਕ ਰੋਸ਼ਨੀ ਆ। ਮੇਰਾ ਇੱਕੋ ਇੱਕ ਫਰਜ਼ ਆ, ਜਿਹੜਾ ਕਲਗੀਧਰ ਪਾਤਸ਼ਾਹ ਨਾ ਜਦੋਂ ਚਮਕੌਰ ਦੀ ਗੜ੍ਹੀ ਤੋਂ ਬਾਹਰ ਨਿਕਲੇ ਤੇ ਭਾਈ ਦਇਆ ਸਿੰਘ ਨਾਲ ਹੀ, ਤੇ ਉਹਨਾਂ ਦੇ ਪੈਰ ਨੂੰ ਵੱਜੀ ਠੋਕਰ ਤੇ ਉਹਨਾਂ ਨੇ ਵੇਖਿਆ ਸਾਹਿਬਜ਼ਾਦਿਆਂ ਦੇ ਸਰੀਰ ਪਏ ਆ, ਤੇ ਭਾਈ ਦਇਆ ਸਿੰਘ ਨੇ ਆਪਣਾ ਕਮਰਕਸਾ ਖੋਲਿਆ ਤੇ ਉਹ ਸਰੀਰ ਤੇ ਪਾਉਣ ਲੱਗੇ ਸੀ, ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, ਸੁਣ ਕਰ ਬਾਤ ਗੁਰੂ ਗੁਰੂ ਜੀ ਬੋਲੇ, ਕਹਿਣ ਲੱਗੇ ਸੁਣ ਗੁਰ ਸਿੱਖਾ, धर्म की राह पे जो है मरते, नहीं कफन उनकी किस्मत में लिखा, शहीद के मुंह पे कफन का पर्दा, शहादत का दस्तूर नहीं है, केवल मेरा बेटा कफन में लेटे, जय मुझको मंजूर नहीं है। और भी कितने लाल है मेरे, जिन्होंने जहां शहीदी पाई, पुरजा पुरजा कट मरे, लेकिन ना दुश्मन को पिठ दिखलाई, फिर एक के साथ प्यार जताना जय कहीं का इंसाफ नहीं है। दया सिंघा, बेटों बेटों में जो फर्क समझे ऐसा भी कोई बाप नहीं है। ਮੈਂ ਵੀ ਉਸ ਕਲਗੀਧਰ ਪਾਤਸ਼ਾਹ ਦਾ ਪੁੱਤ ਹਾਂ, ਜਿਸ ਪਾਤਸ਼ਾਹ ਨੇ, ਆਪਾਂ ਸਾਰੇ ਪੁੱਤ ਹਾਂ, ਧੀਆਂ ਵਾਂ, ਜਿਸ ਪਾਤਸ਼ਾਹ ਨੇ ਪੁੱਤਰਾਂ ਨੂੰ ਤੇ ਸਿੰਘਾਂ ਨੂੰ ਬਰਾਬਰ ਸਮਝਿਆ। ਤੋਂ ਪ੍ਰਥਮ ਪੰਥ, ਪੰਥ ਤੋਂ ਉੱਪਰ ਕੁਛ ਨਹੀਂ ਆ। ਤੇ ਪੰਥ ਦੀ ਸੇਵਾ ਦੇ ਲਈ ਸੇਵਾਦਾਰ ਹੋਣ ਦੇ ਨਾਤੇ ਪੰਥ ਹਰ ਤਰੀਕੇ ਨਾਲ ਤਕੜਾ ਹੋਣਾ ਚਾਹੀਦਾ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਸਿਆਸੀ ਤੌਰ ਤੇ ਵੀ।
ਇਕੱਠਾ ਕਿੱਦਾਂ ਕਰੋਗੇ ਜਥੇਦਾਰ ਸਾਹਿਬ ਇਹਨਾਂ ਪੰਥ ਨੂੰ?
ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਿੰਘ ਸਾਹਿਬ?
ਜਿਵੇਂ ਵਖਰੇਵੇਂ ਨੇ,
ਪੰਥ ਨੂੰ ਖੋਰਾ ਲਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀ ਹੈ, ਪੰਥ ਨੂੰ ਖੋਰਾ ਲਾਉਣ ਦੀ, ਕਿਸ ਤਰ੍ਹਾਂ ਵੇਖਦੇ ਹੋ?
ਜਿਵੇਂ ਵਖਰੇਵੇਂ ਕਾਫੀ ਨੇ, ਪੰਥ ਕਿੱਦਾਂ ਇਕੱਠਾ ਕਰੋਗੇ?
ਉਹ ਦੇਖੋ ਜੀ, ਇਹ ਗੁਰੂ ਦਾ ਪੰਥ ਆ। ਜਦੋਂ ਵੱਡਾ ਘੱਲੂਘਾਰਾ ਆਇਆ ਤੇ ਉਦੋਂ ਪੈਂਤੀ ਤੋਂ ਚਾਲੀ ਹਜ਼ਾਰ ਸਾਡੀਆਂ ਸ਼ਹਾਦਤਾਂ ਹੋਈਆਂ ਸੀ ਸਤਾਰਾਂ ਸੌ ਬਾਹਠ ਚ, ਤੇ ਅਹਿਮਦ ਸ਼ਾਹ ਅਬਦਾਲੀ ਨੇ ਬੜਕ ਮਾਰੀ ਸੀ ਵੀ ਮੈਂ ਗੁਰੂ ਦਾ ਪੰਥ ਜਿਹੜਾ ਖਤਮ ਕਰਤਾ। ਪਰ ਆਪਾਂ ਸਭ ਜਾਣਦੇ ਹਾਂ ਕਿ ਜਦੋਂ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਸ਼ਾਮ ਨੂੰ ਅਰਦਾਸ ਕੀਤੀ ਸੀ, ਉਹਨਾਂ ਨੇ ਕਿਹਾ ਤੇਰੇ ਭਾਣੇ 'ਚ ਦਿਨ ਦੇ ਚਾਰ ਪਹਿਰ ਸੁੱਖ ਦੇ ਬਤੀਤ ਹੋਏ ਆ ਤੇ ਰਾਤ ਦੇ ਵੀ ਤੇਰੇ ਭਾਣੇ 'ਚ ਬਤੀਤ ਹੋਣ। ਉਦੋਂ ਇੱਕ ਹੋਰ ਅਰਦਾਸ ਸੀ। ਅੱਜ ਸਮੁੱਚੀ ਕੌਮ ਨੂੰ ਇਹ ਗੱਲ ਚੇਤੇ ਰੱਖਣ ਦੀ ਲੋੜ ਆ। ਇੱਕ ਤਾਂ ਉਦੋਂ ਸਭ ਤੋਂ ਵੱਧ ਸ਼ਹਾਦਤਾਂ ਉੱਥੇ ਹੋਈਆਂ ਜਿੱਥੇ ਜਿਸ ਗੱਡੇ ਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀ। ਦੂਜਾ, ਜਦੋਂ ਸ਼ਾਮ ਨੂੰ ਸਿੱਖ ਇਕੱਠੇ ਹੋਏ ਤੇ ਇੱਕ ਅਰਦਾਸ ਕੀਤੀ। ਅੱਜ ਹਰ ਪੰਥ ਨੂੰ, ਹਰ ਸਿੱਖ ਨੂੰ ਪੰਥ ਦੀ ਭਾਵਨਾ ਇਹ ਚੇਤੇ ਰੱਖਣੀ ਚਾਹੀਦੀ ਆ। ਪੰਥ ਹੀ ਨਾ ਰਹਾ ਤੋ ਗ੍ਰੰਥ ਕੌਣ ਮਾਨੇਗਾ। ਪੰਥ ਦੇ ਬੋਲਬਾਲੇ, ਪੰਥ ਦੀ ਚੜ੍ਹਦੀ ਕਲਾ ਹਰ ਖੇਤਰ ਦੇ ਵਿੱਚ ਹੋਣੀ ਚਾਹੀਦੀ ਆ।
ਸਿੰਘ ਸਾਹਿਬ, ਇੱਕ ਸਵਾਲ ਹੈ, ਸਿੰਘ
ਦੇਸ਼ ਦੀ ਦੇਸ਼ ਦੀ
ਜਿਹੜੇ ਵਿਰੋਧ ਕਰ ਰਹੇ ਨੇ, ਕੀ
ਸਾਹਿਬ, ਇੱਕ ਸਵਾਲ
ਨਿਆਂ ਪ੍ਰਣਾਲੀ ਬਾਰੇ ਕੀ
ਅਪੀਲ ਕਰਨਾ ਚਾਹੋਗੇ
ਹੈ,
ਕਹੋਗੇ
ਉਹਨਾਂ ਨੂੰ ਜਿਹੜੇ
ਕਿ ਕੌਮ ਦੇ
ਸਿੰਘ ਸਾਹਿਬ?
ਵਿਰੋਧ ਕਰ ਰਹੇ ਨੇ?
ਸੱਜਣ ਕੁਮਾਰ ਨੂੰ ਇਕਤਾਲੀ ਇਕਤਾਲੀ ਸਾਲ ਬਾਅਦ ਸਜ਼ਾ ਹੋਈ ਹੈ, ਇਸ ਨਿਆਂ ਪ੍ਰਣਾਲੀ ਬਾਰੇ ਕੀ ਕਹੋਗੇ?
ਵਿੱਚ ਪਤਿਤ ਪੁਣਾ ਬਹੁਤ ਵੱਧ ਰਿਹਾ ਹੈ, ਕੌਮ ਦੇ ਕੌਮ ਦੇ ਵਿੱਚ।
ਦੇਖੋ ਜੀ, ਕਿਹੜੀ ਨਿਆਂ ਪ੍ਰਣਾਲੀ? ਇੱਥੇ ਬੰਦੇ ਬਰਿਸ਼ ਹੋ ਗਏ। ਦੇਖੋ, ਇਹ ਨਹੀਂ ਵੀ ਸਜ਼ਾ ਮਿਲ ਗਈ ਤੇ ਸਾਡਾ ਗਮ ਪੂਰਾ ਹੋ ਗਿਆ। ਹਾਂ, ਮੈਂ ਸਮਝਦਾ ਵਾਂ ਕਿ ਜਿਵੇਂ ਜਿਵੇਂ ਹੁਣ ਵੀ ਆਪਣੇ ਇੱਥੇ ਪੰਜਾਬ ਦੇ ਵਿੱਚ ਬੜੇ ਬੜੇ ਕਈ ਅਫਸਰਾਂ ਨੂੰ ਸਜ਼ਾਵਾਂ ਹੋ ਰਹੀਆਂ, ਜਿਨ੍ਹਾਂ ਨੇ ਸਾਡੀ ਨੌਜਵਾਨੀ ਇੱਥੇ ਕੋਹ ਕੋਹ ਕੇ ਮਾਰੀ ਆ। ਪਾਤਸ਼ਾਹ ਨੇ ਬਾਣੀ ਦੇ ਵਿੱਚ ਆਖਿਆ ਵਾ ਕਿ ਜਿਹੜਾ ਵਾਹਿਗੁਰੂ ਦਾ ਨਿਆਂ ਹੁੰਦਾ ਨਾ, ਉਹ ਸੱਚਾ ਹੁੰਦਾ। ਹੋ ਸਕਦਾ ਇੱਥੇ ਕਈਆਂ ਨੂੰ ਮਿਲ ਜਾਂਦੀਆਂ ਸਜ਼ਾਵਾਂ, ਕਈ ਬਚ ਜਾਣਗੇ, ਪਰ ਇਹ ਸਾਰੇ ਚੇਤੇ ਰੱਖਣ, ਰੱਬ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਬਖਸ਼ਿਆ ਜਾਣਾ। ਉਹਦਾ ਜਿਹੜਾ ਨਿਆਂ ਵਾ ਉਹ ਅਟਲ ਆ।
ਸਿੰਘ ਸਾਹਿਬ, ਪਤਿਤ ਪੁਣਾ ਬਹੁਤ ਫੈਲਿਆ।
ਈਸਾਈਅਤ ਬਹੁਤ ਫੈਲੀ ਹੋਈ ਹੈ, ਇਹਨੂੰ ਰੋਕਣ ਵਾਸਤੇ ਕੀ ਕਰਾਂਗੇ?
ਦੇਖੋ ਜੀ, ਮੈਂ ਮੈਂ ਸਮਝਦਾ ਜੀ ਕੋਈ ਵਿਰੋਧ ਨਹੀਂ ਆ। ਇਹ ਸਾਡਾ ਪੰਥ ਇਦਾਂ ਹੀ ਆ, ਜਦੋਂ ਤੇ ਕੋਈ ਬਾਹਰਲੀ ਆਫਤ ਆ ਜੇ ਤੇ ਉਹਨਾਂ ਲੜ ਲੈਂਦੇ ਆ, ਤੇ ਜੇ ਥੋੜੀ ਜੀ ਬਾਹਰਲੀ ਆਫਤ ਘੱਟ ਹੋਵੇ ਇਹ ਘਰੇ ਲੜ ਲੈਂਦੇ ਆ। ਉਹ ਸਾਡਾ ਹੀ ਪੰਥ ਆ, ਕੋਈ ਗੱਲ ਨਹੀਂ ਹੈ।
ਸਾਰੀਆਂ ਧਿਰਾਂ ਨੂੰ ਇਕੱਠੇ ਕਰਨਾ ਕਿੱਡੀ ਕੁ ਵੱਡੀ ਚੁਣੌਤੀ ਹੈ?
ਅਕਾਲੀ ਦਲ ਦੀ ਭਰਤੀ ਹੁਣ ਤੱਕ ਹੋਈ ਹੈ ਜੀ।
ਸਾਰੀਆਂ ਧਿਰਾਂ ਨੂੰ ਇਕਜੁੱਟ ਕਰਨਾ ਕਿੱਡੀ ਵੱਡੀ ਚੁਣੌਤੀ ਸਿੰਘ ਸਾਹਿਬ?
ਦੇਖੋ ਜੀ, ਪੰਥ ਇਕਜੁੱਟ ਹੀ ਆ, ਕਿਉਂਕਿ ਸਾਡਾ ਸਾਰਿਆਂ ਦਾ ਜਿਹੜਾ ਗੁਰੂ ਆ ਉਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਆ। ਅਕਾਲ ਤਖਤ ਸਾਹਿਬ ਦੀ ਆਪਾਂ ਛਤਰ ਛਾਇਆ 'ਚ ਆ। ਆਪਾਂ ਦੂਜੇ ਪਾਸੇ ਵੇਖਦੇ ਆ ਕਈ ਕੌਮਾਂ 'ਚ ਮਤਭੇਦ ਹੈਗੇ ਆ, ਪਰ ਘੱਟੋ ਘੱਟ ਸਿੱਖ ਕੌਮ ਜਿਹੜੀ ਉਹ ਇੱਕ ਮੁੱਠ ਆ। ਠੀਕ ਆ, ਜਿਉਂਦਾ ਕੌਮਾਂ 'ਚ ਮਾੜੇ ਮੋਟ ਜਿਹੜੇ ਵਖਰੇਵੇ ਹੁੰਦੇ। ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਅੱਜ ਇਹ ਪਹਿਲੇ ਦਿਨ ਦੇ ਉੱਤੇ ਕਿ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਸਾਡੀ ਇੱਕ ਪੁਰਾਣੀ ਮੰਗ ਰਹੀ ਆ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਵੇਖੋ, ਤੁਹਾਨੂੰ ਵੀ ਪਤਾ ਇਹ ਜਿਹੜੀ ਸਿੱਖ ਕੌਮ ਬਾਰਡਰ ਤੇ ਬੈਠੀ ਆ, ਇਹ ਦੇਸ਼ ਦੀ ਰੱਖਿਆ ਕਾ, ਸਾਡੀਆਂ ਵੱਡੀਆਂ ਕੁਰਬਾਨੀਆਂ, ਤਾਂ ਜਿਹੜਾ ਸਾਡੀ ਇਹ ਵੱਡੀ ਮੰਗ ਰਹੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜੀ ਉਹ ਸਰਕਾਰ ਦੇਵੇ।